ਸਸਕਲ ਜੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਬਹੁਤ ਹੀ ਹਾਲਾਤਾਂ ਬਾਰੇ ਕੋਈ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਸਾਡਾ ਐਸਾ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਮੈਂ ਇਸ ਵੇਲੇ ਹੈਗੀਆਂ ਸੈਨ ਫਰਾਂਸਿਸਕੋ ਔਰ ਪਰ ਸੋ ਮੇਰਾ ਸ਼ੋ ਸੀਗਾ ਯੂਵਾ ਸਿਟੀ ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ ਪਰ ਜਦੋਂ ਵੀ ਮੈਂ ਪੰਜਾਬ ਆਉਂਗੀ ਅਮ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ ਪਰ ਮੈਂ ਜਿੰਨੀ ਵੀ ਮੇਰੀ ਯੂਵਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ ਮੇਰੇ ਸ਼ੋ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਹੈ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਔਰ ਇਹ ਮੈਂ मतलब ਐਸ ਵਿਲੇ ਜਿਹੜਾ ਹਲਾਕ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ ਕਿਉਂਕਿ ਅਸੀਂ ਬਾਹਰ ਬੈਠੇ ਆ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੀਆਂ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ ਕਿਉਂਕਿ ਮੈਂ ਇੱਕ ਐਨੀਮਲ ਲਵਰ ਹਾਂ ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹਨਾ ਤੰਗ ਕਰਦੀ ਆ ਸੋ ਉਸਰ ਨੇ ਸਾਡੀ ਕੋਸ਼ਿਸ਼ ਹੈਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਤੋ ਵੱਧ ਕੁਝ ਕਰ ਸਕਦੇ ਹਾਂ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ